ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ ਜੀ।
ਬਾਪੂ ਜੀ, ਕੀ ਭਾਣਾ ਵਾਪਰਿਆ, ਜਵਾਨ ਪੁੱਤ ਦੀ ਮੌਤ ਹੋ ਗਈ?
ਇਹ ਜੀ ਇੱਕ ਦਰਦ ਨਹੀਂ ਰੁਕਿਆ, ਬਿਨਾਂ ਪੈਸੇ ਤੋਂ ਮੌਤ ਹੋਈ ਹੈ। ਪੈਸਾ ਲਾ ਨਹੀਂ ਸਕਿਆ, ਜਿਹੜਾ ਹੈਗਾ ਸੀ ਸਭ ਕੁਝ ਉੱਨੀ ਇੱਕੀ ਲਾ ਕੇ ਵਿਹਲਾ ਸੀ ਭਾਈ। ਬਾਅਦ ਚ ਪੈਸਾ ਮਿਲਿਆ ਨਹੀਂ, ਨਾ ਸਰਕਾਰ ਦਿੰਦੀ ਨਾ ਕੋਈ ਹੋਰ ਭੈਣ ਭਾਈ ਦਿੰਦਾ ਵੀ ਬੁੜੇ ਤੋਂ ਕਿਹੜੇ ਨੋਟ ਮਿਲਣੇ ਨੇ ਸਾਨੂੰ, ਨਾ ਇਹ ਦੇ ਸਕਦਾ। ਪਚੱਤਰ ਸਾਲ ਦੀ ਉਮਰ ਚੋਂ ਕਿੱਥੋਂ ਕਮਾ ਕੇ ਦੇ ਦੂ? ਕੋਈ ਹੋਰ ਬੰਦਾ ਨਹੀਂ ਕਮਾਉਣ ਵਾਲਾ ਮੁੰਡਾ ਕੋਈ ਆਪਣੇ ਕੋਲ। ਪੋਤੀ ਪੋਤ ਨੇ ਛੋਟੇ ਛੋਟੇ, ਇੱਕ ਛੇ ਸਾਲ ਦਾ, ਇੱਕ ਸੱਤ ਸਾਲ ਦੀ ਕੁੜੀ ਆ ਭਾਈ, ਤਾਂ ਨਹੀਂ ਕਮਾ ਸਕਦੇ, ਉਹਨਾਂ ਦੀ ਫੀਸ ਵੀ ਨਹੀਂ ਭਰ ਹੁੰਦੀ ਆ।
ਬਾਪੂ ਜੀ, ਅੱਖਾਂ ਦੀ ਵੀ ਦਿੱਕਤ ਹੈ ਤੁਹਾਨੂੰ?
ਅੱਖਾਂ ਦੀ ਵੀ ਦਿੱਕਤ ਆ ਭਾਈ, ਇੱਕ ਅੱਖ ਬੈਠ ਗਈ ਹੈ, ਦੂਸਰੀ ਦੀ ਬਣਨ ਦੀ ਕੋਸ਼ਿਸ਼ ਕਰਦੇ ਸੀ, ਉਹ ਵੀ ਪੈਸੇ ਮੰਗਦੇ ਨੇ, ਪੈਸਾ ਹੈ ਨਹੀਂ ਆਪਣੇ ਕੋਲ। ਇੱਕ ਬਿੱਲ ਆ ਮੇਰਾ ਦਸ ਹਜ਼ਾਰ ਬਿੱਲ ਆਇਆ ਵਾ, ਉਹ ਵੀ ਦੋ ਗੁਣਾ ਮੀਟਰ ਪੱਟ ਲੈ ਗਏ ਨੇ, ਉਹ ਵੀ ਮਿਹਨਤੀ ਕਰਕੇ ਤਾਂ ਟਾਈਮ ਲਿਖਾ ਰਿਹਾ। ਉਹ ਵੀ ਕਹਿੰਦੇ ਪੈਸਾ ਭਰੇਗਾ ਬੜਿਆ ਮੀਟਰ ਲਾ ਦਾਂਗੇ, ਨਹੀਂ ਇਹ ਵੀ ਪੱਟਾਂਗੇ। ਹੁਣ ਭਾਈ ਮੇਰੀ ਬੇਵਾਹ ਹੈ।
ਪੁੱਤ ਨੂੰ ਬਿਮਾਰੀ ਕੀ ਸੀ?
ਬਿਮਾਰੀ ਦਾ ਦਰਦ ਨਹੀਂ ਰੁਕਿਆ ਜੀ ਇਹਦਾ। ਇੱਕ ਲੱਤ ਪਹਿਲਾਂ ਕੱਟੀ ਗਈ, ਦੂਸਰੀ ਫੇਰ ਸੁਭਾਵਨਾ ਕਰੀ ਹੈ, ਦਾਖਲ ਉੱਥੇ ਰੱਖਿਆ, ਚੰਡੀਗੜ੍ਹ ਵੀ ਰੱਖਿਆ, ਤਾਂ ਘਰਾਲੀ ਸਾਹਿਬ ਵੀ ਰੱਖਿਆ ਸੀ।
ਹੂੰ
ਲੋਕਾਂ ਨੇ ਕੋਈ ਮਦਦ ਨਹੀਂ ਕਰੀ, ਜਿਹੜਾ ਪੈਸਾ ਹੈਗਾ ਸੀ ਸਭ ਲਾ ਕੇ ਡਾਕਟਰ ਨੂੰ ਦੇ ਕੇ ਵਿਹਲਾ।
ਹੂੰ
ਆਪਣੇ ਕੋਲ ਨਾ ਕਿਰਾਏ ਵਾਸਤੇ ਰਿਹਾ ਪੈਸਾ ਤੇ ਨਾ ਕਿਸੇ ਜਾਣ।
ਪਹਿਲਾਂ ਵੀ ਤੁਸੀਂ ਅਹ, ਆਪਦੇ ਬੇਟੇ ਨੂੰ ਆਪਦੇ ਮੋਢੇ ਤੇ ਚੁੱਕ ਕੇ ਅਹ, ਠੋਕਰਾਂ ਖਾਧੀਆਂ, ਲਗਾਈਆਂ, ਇਲਾਜ ਉਸ ਵੇਲੇ ਹੋ ਗਿਆ ਸੀ ਥੋੜਾ ਬਹੁਤਾ?
ਹਾਂ, ਮੋਢਿਆਂ 'ਤੇ ਚੁੱਕ ਕੇ ਤਾਂ ਗਲੀ ਗਲੀ। ਹਾਂ, ਦਰਦ। ਉਹ ਜਦ ਲੱਤ ਕੱਟੀ ਗਈ ਸੀ, ਫਿਰ ਲੱਤ ਕੱਟ ਕੇ ਪੰਜ ਸਾਲ ਬਾਅਦ ਫਿਰ ਚੱਲਿਆ ਇਹ ਕੰਮ।
ਹੂੰ
ਇਹ ਦਰਦ ਫਿਰ ਨਹੀਂ ਰੁਕਿਆ। ਫਿਰ ਕਹਿੰਦਾ, ਉਹ ਕਹਿੰਦੇ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ, ਨਹੀਂ ਲੱਤ ਕਟਾ। ਮਹਾ ਲੱਤ ਕਟਾਈ ਕੌਣ ਚੱਕੂ ਇਹਨੂੰ?
ਹੂੰ
ਇਹਨੂੰ ਚੱਕੂ ਕੌਣ? ਕਿਹੜੇ ਪਿੰਡ ਚੋਂ ਬੰਦੇ ਆਉਂਦੇ ਨੇ ਆਪਣੇ ਕੋਲ? ਹਾਂਜੀ, ਆਹ ਚੱਕਰ ਦਾ ਪਿਆ। ਨਹੀਂ ਜੇ ਮੈਨੂੰ ਐ ਪਤਾ ਹੁੰਦਾ ਵੀ ਲੱਤ ਕਟਾ ਦਿੰਦਾ, ਚਲੋ ਬੇਟਾ ਦਾ ਬੈਠਾ ਰਹਿੰਦਾ।
ਹੂੰ
ਹੁਣ ਭਾਈ ਆਪਣੀ ਤਾਂ ਮਿਰਜ਼ਾ ਬੇਵਾਹ ਹੋਈ ਵੀ ਆ, ਕੋਈ ਆਪਣਾ ਹੀਲਾ ਨਹੀਂ, ਕੋਈ ਵਸੀਲਾ ਨਹੀਂ, ਹੁਣ ਨਾ ਪੈਸਾ ਰਿਹਾ ਨਾ।
ਹੁਣ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਕੀ ਤੁਸੀਂ ਗੁਹਾਰ ਲਗਾਉਣਾ ਚਾਹੁੰਦੇ ਹੋ?
ਹਾਂਜੀ,
ਤੁਸੀਂ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਮੀਡੀਆ ਨੂੰ ਤੁਹਾਨੂੰ ਇਹੀ ਕਹਿੰਦੇ ਆ ਭਾਈ, ਜੇ ਕੋਈ ਤੁਹਾਤੋਂ ਬਣਦਾ ਚਾਰਾ ਕੋਈ ਕਰ ਸਕਦੇ ਹੋ ਗਰੀਬ ਆਦਮੀ ਦੀ ਮਦਦ, ਨਹੀਂ ਮੇਰਾ ਕੋਈ ਜ਼ੋਰ ਨਹੀਂ। ਪਾਣੀ ਤੋਂ ਵੀ ਰਹਿ ਗਏ, ਪਾਣੀ ਵੀ ਨਹੀਂ ਹੈਗਾ ਸਾਡੇ ਕੋਲ।
ਠੀਕ ਹੈ।
ਪਾਣੀ ਵੀ ਨਹੀਂ ਹੈਗਾ ਭਾਈ, ਕਿਸੇ ਦੇ ਬਾਲਟੀ ਭਰਦੇ ਆ, ਉਹ ਵੀ ਭਰ ਦਿੰਦਾ ਕੋਈ, ਨਹੀਂ ਭਰ ਦਿੰਦਾ।
ਠੀਕ ਹੈ।
ਆ ਵੀ ਬੇਟਾ ਮੇਰੇ, ਆ ਵੀ ਇਲਾਜ ਤੋਂ ਬਿਨਾ ਬੇਟਾ ਮੇਰਾ ਵਗ ਗਿਆ ਹੈ, ਪੈਸਾ ਨਹੀਂ ਕੋਲ, ਇਲਾਜ ਕਰਾਇਆ ਪਰ ਨਹੀਂ ਪੈਸੇ ਤੋਂ ਬਿਨਾ ਇਲਾਜ ਹੋਇਆ ਭਾਈ। ਸੋ ਬਸ ਵਿਚਾਰਾ ਹੋ ਗਿਆ ਹੈ ਬੁੜਾ, ਮਾਰਦਾ ਭੱਬਾਂ, ਹੁਣ ਵਾਹ ਕੋਈ ਨਹੀਂ, ਪੈਸਾ ਤੋਂ ਬਿਨਾ ਕੀ ਬਣਦਾ? ਨਾ ਰਾਤ ਨੂੰ ਮਿਲਦਾ, ਦਿਨ ਚ ਮਿਲਦਾ ਨਹੀਂ, ਧੱਕੇ ਖਾ ਰਹੇ ਆ ਭਾਈ। ਚੱਕ ਚੱਕ ਕਨੇੜੇ ਮੁੰਡੇ ਨੂੰ ਲੈ ਕੇ ਪਿੰਡਾਂ 'ਚ ਜਾਂਦਾ ਸੀ, ਬਥੇਰਾ ਮਦਦ ਕਰੀ, ਉਹ ਮਦਦ ਵੀ ਗਈ ਤਾਂ ਬੁੜਾ ਵੀ ਸਰਾਣੇ ਲੱਗ ਗਿਆ। ਮੁੰਡੇ ਦੇ ਵੀ ਹੱਡ ਪੈਰ ਟੁੱਟ ਗਏ। ਜਿੱਦਣ ਦਾ ਪੁੱਤ ਤੁਰ ਗਿਆ, ਬੁੜਾ ਮੰਜੇ ਤੇ ਪੈ ਗਿਆ। ਨਹੀਂ ਬੁੜੇ ਦੀ ਉਰਲੇ ਸੁਣਦਾ, ਨਾ ਕੋਈ ਸੁਣਦਾ ਪਾਰੇ, ਨਾ ਕੋਈ ਰਿਸ਼ਤੇਦਾਰ ਤੇ ਨਾ ਕੋਈ ਭੈਣ ਭਾਈ। ਹਾਂ ਵੇ ਪੁੱਤਾ ਮੇਰਿਆ, ਕਿੱਥੇ ਗਿਆ ਵੇ ਤੂੰ? ਪੱਬਾਂ ਮਾਰ ਮਾਰ ਰੋ ਰਿਹਾ ਮਾਂ ਬਾਪ ਤੇਰੇ, ਉਹ ਕਿੱਥੇ ਗਿਆ ਉਹ ਮੇਰਾ ਪੁੱਤਰਾ? ਤੂੰ ਕਿੱਥੋਂ ਲਿਆਈਏ ਟੋਲ ਕੇ ਤੈਨੂੰ ਓਏ? ਮੇਰੇ ਪੈਸੇ ਤੋਂ ਬਿਨਾਂ ਬਿਮਾਰੀ ਦਾ ਨਹੀਂ ਪਤਾ ਲੱਗਿਆ ਕਿੱਥੇ ਰੋ ਰੋ ਮਰ ਗਏ ਤੇ ਉਹ ਤੇਰੇ। ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਉਹ ਬੈਠੇ ਮਾਂ ਬਾਪ ਨੂੰ ਅੱਖਾਂ ਤੋਂ ਅੰਨੇ। ਉਹ ਮੇਰਿਆ ਤੂੰ ਰੋ ਰੋ ਮੈਂ ਮੈਂ ਪਾਪਾ ਬੈਠੇ ਆ ਕੁਮਾਰ ਕਰਦੇ ਹਾਂ, ਤੇਰੇ ਸਿਰ ਤੇ ਬੈਠੇ ਸੀ ਅਸੀਂ ਰੋਂਦੇ ਹਾਂ ਭਾਈ। ਨਾ ਕੋਈ ਸਾਥ ਪੁੱਛਦਾ, ਨਾ ਕੋਈ ਗਰਾਜ ਪੁੱਛਦਾ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ ਭਾਈ। ਰੋਂਦੇ ਟਾਈਮ ਮੁਸ਼ਕਲ ਕੱਢ ਰਹੇ ਹਾਂ, ਰੋਟੀ ਪਾਣੀ ਤੋਂ ਭੁੱਖੇ ਬਾਹਰ ਦੇ ਪੈ ਚੁੱਕੇ ਰਹੇ ਖੱਲੇ ਖਾਣ ਲੋ ਮੇਰੇ ਤੂੰ ਮੇਰੇ ਹੋ ਮੇਰੇ ਬੇਟੇ ਤੂੰ ਓਏ ਆ ਮੇਰੇ ਬੇਟਿਆ ਤੂੰ ਕਿੱਥੋਂ। ਇਹ ਜੀ ਖਾਤਾ ਨੰਬਰ ਆ, ਮੈਂ ਤਾਂ ਅਨਪੜ੍ਹ ਬੰਦਾ ਜੀ। ਆ ਖਾਤਾ ਨੰਬਰ ਆ, ਕਿਸੇ ਤੋਂ ਲਿਖਵਾਇਆ ਹੈ। ਜਿਹਦੀ ਕੋਈ ਮਦਦ ਕਰਨੀ ਜੀਤਮੰਦ ਹੈ, ਅਕਾਊਂਟ ਨੰਬਰ ਆਪਣਾ ਹੈ।